ਬਾਬਾ ਨੰਦ ਸਿੰਘ ਜੀ ਦਾ ਚੁਰੰਜਵਾਂ ਬਚਨ, ਭਗਤੀ ਮਾਰਗ ਵਿੱਚ ਦਾਖਲਾ ਤਾਂ ਹੀ ਹੁੰਦਾ ਹੈ ਜੇ ਮਨੁੱਖ ਮਨ ਵਿੱਚ ਮੰਨ ਲਵੇ ਕਿ ਮੈਂ ਕਸੂਰਵਾਰ ਹਾਂ, ਮੈਂ ਦੇਣਦਾਰ ਹਾਂ। ਜੇ ਮਨੁੱਖ ਆਪਣੇ ਆਪ ਨੂੰ ਕਰਜ਼ਾਈ ਹੀ ਨਾ ਮੰਨੇ ਤਾਂ ਉਸ ਦਾ ਕਰਜ਼ਾ ਉਤਰੇਗਾ ਕਿਵੇਂ? ਬਾਬਾ ਨੰਦ ਸਿੰਘ ਜੀ ਦਾ ਪਚਵੰਜਵਾਂ ਬਚਨ, ਸ਼ਹੀਦੀ ਰੂਹਾਂ ਹਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਹਾਜ਼ਰ ਹੋ ਕੇ ਪਹਿਰਾ ਦਿੰਦੀਆਂ ਹਨ। ਬਾਬਾ ਨੰਦ ਸਿੰਘ ਜੀ ਦਾ ਛਪੰਜਵਾਂ ਬਚਨ, ਸਤਸੰਗ ਇੱਕ ਸ਼ੀਸ਼ੇ ਦੀ ਨਿਆਈ ਹੈ ਜੋ ਮਨੁੱਖ ਨੂੰ ਉਸਦੇ ਔਗਣਾਂ ਦੀ ਪਹਿਚਾਣ ਕਰਵਾਉਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਸਤਵੰਜਵਾਂ ਬਚਨ, ਪੁੰਨਾਂ ਦਾ ਸੂਰਜ ਜਦ ਸਿਖਰ ਤੇ ਆਉਂਦਾ ਹੈ ਤਾਂ ਪੂਰਨ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਹਨ। ਬਾਬਾ ਨੰਦ ਸਿੰਘ ਜੀ ਦਾ ਅਠਵੰਜਵਾਂ ਬਚਨ, ਗੁਰੂ ਨਾਨਕ ਸਾਹਿਬ ਜੀ ਦੇ ਚਾਰ ਸਰੂਪ ਹਨ, ਇੱਕ ਨਿਰਗੁਣ, ਦੂਜਾ ਸਰਗੁਣ, ਤੀਜਾ ਬਾਣੀ ਅਤੇ ਚੌਥਾ ਗਰੀਬੀ। ਬਾਬਾ ਨੰਦ ਸਿੰਘ ਜੀ ਦਾ ਉਨਾਹਠਵਾਂ ਬਚਨ, ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣ ਵੇਲੇ ਨਾਮ ਦੀ ਹੀ ਦਾਤ ਮੰਗੇ। ਬਾਬਾ ਨੰਦ ਸਿੰਘ ਜੀ ਦਾ ਸੱਠਵਾਂ ਬਚਨ, ਗੁਰੂ ਕੋਲੋਂ ਸਿਰਫ ਇੱਕੋ ਹੀ ਚੀਜ਼ ਮੰਗੋ, ਉਹ ਕੀ ਸਾਨੂੰ ਆਪਣਾ ਬਣਾ ਲਓ। ਬਾਬਾ ਨੰਦ ਸਿੰਘ ਜੀ ਦਾ ਇਕਾਹਠਵਾਂ ਬਚਨ, ਸਭ ਗੁਰੂ ਨਾਨਕ ਦੇਵ ਜੀ ਦੇ ਬਣੋ, ਇਸ ਤੋਂ ਵੱਡਾ ਹੋਰ ਕੋਈ ਕੰਮ ਨਹੀਂ। ਬਾਬਾ ਨੰਦ ਸਿੰਘ ਜੀ ਦਾ ਬਾਹਠਵਾਂ ਬਚਨ, ਗੁਰੂ ਸਾਹਿਬ ਮਿਹਰ ਕਰਨ ਤਾਂ ਦੁੱਖ ਵੀ ਸੁੱਖ ਬਣ ਜਾਂਦੇ ਹਨ। ਬਾਬਾ ਨੰਦ ਸਿੰਘ ਜੀ ਦਾ ਤਰੇਹਠਵਾਂ ਬਚਨ, ਨੇਕੀ ਕਰਨਾ ਗੁਰੂ ਨਾਨਕ ਨੂੰ ਪਾਉਣਾ ਹੈ। ਬਾਬਾ ਨੰਦ ਸਿੰਘ ਜੀ ਦਾ ਚੌਂਹਠਵਾਂ ਬਚਨ, ਪਰਮਾਤਮਾ ਦਾ ਨਾਮ ਹੀ ਤਾਂ ਗੁਣਾਂ ਦਾ ਸੋਮਾ ਹੈ, ਪਰ ਜੇ ਕੋਈ ਨਾਮ ਦੀ ਕਮਾਈ ਕਰੇ। ਬਾਬਾ ਨੰਦ ਸਿੰਘ ਜੀ ਦਾ ਪੈਂਹਠਵਾਂ ਬਚਨ, ਸਿੱਖ ਨਿੰਦਿਆ ਆਪਣੀ ਕਰੇ ਤੇ ਉਸਤਤ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਰੇ। ਬਾਬਾ ਨੰਦ ਸਿੰਘ ਜੀ ਦਾ ਛਿਆਹਠਵਾਂ ਬਚਨ, ਸੁਖਮਨੀ ਸਾਹਿਬ ਜੀ ਦਾ ਪਾਠ ਸਾਰਾ ਨਾਮ ਦਾ ਹੀ ਸਰੂਪ ਹੈ। ਬਾਬਾ ਨੰਦ ਸਿੰਘ ਜੀ ਦਾ ਸਤਾਹਠਵਾਂ ਬਚਨ, ਜਦ ਸੁਖਮਨੀ ਭਾਵ ਸੁੱਖਾਂ ਦੀ ਮਣੀ ਤੁਹਾਡੇ ਕੋਲ ਹੈ ਤਾਂ ਫਿਰ ਕਾਹਦਾ ਘਾਟਾ ਹੈ। ਬਾਬਾ ਨੰਦ ਸਿੰਘ ਜੀ ਦਾ ਅਠਾਹਠਵਾਂ ਬਚਨ, ਇਹ ਜੋ ਗੁਰਬਾਣੀ ਹੈ ਇਹ ਉਹ ਪੌੜੀਆਂ ਹਨ ਜੋ ਦਰਗਾਹ ਨੂੰ ਲੈ ਜਾਣਗੀਆਂ। ਬਾਬਾ ਨੰਦ ਸਿੰਘ ਜੀ ਦਾ ਉਣੱਤਰਵਾਂ ਬਚਨ, ਗੁਰੂ ਕੋਲੋਂ ਸਿਰਫ ਇੱਕੋ ਹੀ ਚੀਜ਼ ਮੰਗੋ, ਉਹ ਕੀ ਸਾਨੂੰ ਆਪਣਾ ਬਣਾ ਲਓ। ਬਾਬਾ ਨੰਦ ਸਿੰਘ ਜੀ ਦਾ ਸੱਤਰਵਾਂ ਬਚਨ, ਦਾਨ ਕਰਨ ਬਾਬਤ ਦਾਨ ਕਰਕੇ ਮਾਣ ਨਾ ਕਰੋ। ਬਾਬਾ ਨੰਦ ਸਿੰਘ ਜੀ ਦਾ ਇਕੱਤਰਵਾਂ ਬਚਨ, ਮੀਂਹ ਸਭ ਤੇ ਪੈਂਦਾ ਹੈ ਪਰ ਲਾਭ ਉਹ ਉਠਾਉਂਦੇ ਹਨ ਜਿਨ੍ਹਾਂ ਦੇ ਖੇਤ ਵਾਹੇ ਹੋਏ ਤੇ ਵੱਟ ਪਾਏ ਹੋਏ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।